ਤੇ ਤੂੰ ਸੱਪ ਤੂੰ ਵੀ ਫੜ ਲੈਣਾ ਵਾ?
ਕਦੇ ਕਦੇ
ਕਦੇ ਕਦੇ ਫੜ ਲੈਣਾ ਵਾ? ਡਰ ਨਹੀਂ ਲੱਗਦਾ? ਸੱਚੀ? ਹਾਂਜੀ।
ਅਸੀਂ ਪੂਰਾ ਪਰਿਵਾਰ ਆ ਜਿਹੜਾ ਅਸੀਂ ਮਤਲਬ ਵੀ ਵੈਸ਼ਨੂੰ ਆ ਹਾਂ ਵਾਹਿਗੁਰੂ ਨੂੰ ਮੰਨਣ ਵਾਲੇ ਆ ਅਸੀਂ ਕੋਈ ਵੀ ਨਹੀਂ ਅਸੀਂ ਇਹ ਨਹੀਂ ਆਖ ਸਕਦੇ ਵੀ ਅਸੀਂ ਆਂਡੇ ਨੂੰ ਹੱਥ ਨਹੀਂ ਲਾਉਂਦੇ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਹਾਂ ਹਾਂ ਹਾਂ।
ਹੱਥ ਲਾਉਣੇ ਆ ਉਹ ਵੀ ਚੱਕ ਕੇ ਇੱਧਰ ਉੱਧਰ ਕਰਨਾ।
ਹਾਂਜੀ।
ਇਹ ਸਾਨੂੰ ਸਿਰਫ ਰੱਖਣ ਦਾ ਸ਼ੌਂਕ ਆ ਤੇ ਵੇਖਣ ਦਾ ਸ਼ੌਂਕ ਨਾ ਸਾਨੂੰ ਕੋਈ ਲੜਾਈ ਦਾ ਸ਼ੌਂਕ ਹੈ ਇਹਨਾਂ ਦਾ ਨਾ ਕੋਈ।
ਵੇਖਾਂ ਦਾ। ਅੱਛਾ ਜੀ। ਵਾਹ।
ਸਾਨੂੰ ਨਾ ਅਸੀਂ ਆਂਡਾ ਨਾ ਮਾਸ ਨਾ ਕੁਛ ਵੀ ਸ਼ੁੱਧ ਵੈਸ਼ਨੂੰ ਆ ਬਿਲਕੁਲ ਗੁਰਬਾਣੀ ਨੂੰ ਮੰਨਣ ਵਾਲੇ ਬੰਦੇ।
ਕਿਆ ਬਾਤ ਆ।
ਨਾ ਲੇਜ਼ ਨਾ ਟੌਫੀ ਕੁਰਕੁਰੇ ਕੁਛ ਨਹੀਂ ਬਿਲਕੁਲ ਬਾਈਕਾਟ
ਅੱਛਾ ਉਹ ਵੀ ਨਹੀਂ ਖਾਣਾ?
ਨਾ।
ਨਾ ਕੁਛ ਵੀ ਨਹੀਂ ਨਾ।
ਉਹ ਵੀ ਉਹ ਵੀ ਬੰਦ ਆ। ਹੈ ਪੁੱਤ? ਕੁਛ ਨਹੀਂ ਖਾਂਦਾ? ਫਿਰ ਕੀ ਖਾਣਾ ਹੁੰਦਾ?
ਨੋ ਜਿਹੜਾ ਕੁਛ ਮੰਮਾ ਘਰੇ ਬਣਾਉਂਦੇ ਉਹੀ ਖਾਂਦੇ।
ਤੇ ਅੰਕਲ ਜਿਹੜਾ ਇਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਹੈਗਾ ਵਾ ਜਾਂ ਜਿਹੜੇ ਹੋਰ ਪੰਛੀ ਅਵਾਰਾ ਪੰਛੀ ਵੀ ਆ ਜਾਂਦੇ ਆ ਉਹਨਾਂ ਲਈ ਫਿਰ ਕੀ ਕੁਛ ਇੱਥੇ ਪਾਉਣੇ ਹੋ ਤੁਸੀਂ?
ਵੇਖੋ ਜਿਹੜੇ ਤਾਂ ਇਹ ਆ ਜਿਵੇਂ ਕਬੂਤਰ ਵਗੈਰਾ ਹੈ, ਕਬੂਤਰਾਂ ਦਾ ਤਾਂ ਅਸੀਂ ਜਿਵੇਂ ਪਸ਼ੂਆਂ ਵਾਸਤੇ ਅਸੀਂ ਝਾਰ ਲੈ ਕੇ ਰੱਖਦੇ ਹਾਂ ਝੋਨੇ ਵੇਲੇ ਝੋਨੇ ਦਾ ਕਣਕਾਂ ਵੇਲੇ ਕਣਕਾਂ ਦਾ ਉਹ ਤਾਂ ਇਹੀ ਆਪਦੀ ਬਾਤ ਖਾਈ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਜਿਵੇਂ ਆਹ ਬੱਤਖਾਂ ਆ ਗਈਆਂ ਇਹ ਕੁੱਕੜ ਆ ਗਏ ਇਹਦਾ ਆਹ ਨਾਲ ਰਸੋਈ ਹੈ।
ਹਾਂਜੀ।
ਰਸੋਈ ਦੀ ਜਿੰਨੀ ਵੀ ਆਪਾਂ ਕੋਈ ਸਬਜ਼ੀ ਵਗੈਰਾ ਕੋਈ ਬਚ ਜਾਂਦੀ ਹੈ ਕੋਈ ਕੱਟਦੇ ਆ ਕੱਚੀ ਸਬਜ਼ੀ ਜਾਂ ਕੁਛ ਉਹ ਸਾਰੀ ਦਾ ਵਾਧਾ ਘਾਟਾ ਇੱਥੇ ਸਿੱਟੀ ਜਾਂਦੇ ਆ ਤੇ ਇਹ ਸਾਰਾ ਸੰਭਾਲੀ ਜਾਂਦੇ ਆ ਸਾਡੇ ਦੋ ਫਾਇਦੇ ਹੋਈ ਜਾਂਦੇ ਆ ਨਾਲੇ ਤਾਂ ਉਹ ਖਾਈ ਜਾਂਦੇ ਆ ਕੋਈ ਲੱਸੀ ਵਗੈਰਾ ਵੱਧ ਗਈ ਉਹ ਪਾ ਦਿੰਦੇ ਆ।
ਹਾਂ। ਹਾਂਜੀ।
ਬਾਕੀ ਜੋ ਕੱਚੀਆਂ ਸਬਜ਼ੀਆਂ ਪੱਕੀਆਂ ਸਬਜ਼ੀਆਂ ਰੋਟੀ ਥੋੜੀ ਬਹੁਤੀ ਬਚ ਗਈ ਉਹ ਖਾਈ ਜਾਂਦੇ ਆ।
ਹਾਂਜੀ ਹਾਂਜੀ।
ਹੋਰ ਇਸ ਹਿਸਾਬ ਨਾਲ ਇਹ ਦੋਵਾਂ ਪਾਸੇ ਨਾਲੇ ਤਾਂ ਦਸਵਾਂ ਦਸੌਂਧ ਵਾਲੀ ਗੱਲ ਹੋ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ। ਬਾਕੀ ਜੇ ਆਂਡੇ ਘਰੇ ਵਰਤਣੇ ਤਾਂ ਉਹ ਵੀ ਆਰਗੈਨਿਕ ਹੋ ਜਾਂਦਾ ਵਾ।
ਨਹੀਂ ਆਂਡੇ ਅਸੀਂ ਬਹੁਤ ਵਧੀਆ ਤੁਸੀਂ ਪੁੱਛਿਆ। ਅਸੀਂ ਪੂਰਾ ਪਰਿਵਾਰ ਆ ਜਿਹੜਾ ਅਸੀਂ ਮਤਲਬ ਵੀ ਵੈਸ਼ਨੂੰ ਆ ਹਾਂ ਵਾਹਿਗੁਰੂ ਨੂੰ ਮੰਨਣ ਵਾਲੇ ਆ।
ਹਾਂਜੀ। ਹਾਂਜੀ। ਅੱਛਾ ਜੀ।
ਅਸੀਂ ਕੋਈ ਵੀ ਨਹੀਂ ਅਸੀਂ ਇਹ ਨਹੀਂ ਆਖ ਸਕਦੇ ਵੀ ਅਸੀਂ ਆਂਡੇ ਨੂੰ ਹੱਥ ਨਹੀਂ ਲਾਉਂਦੇ।
ਠੀਕ ਹੈ ਜੀ। ਹਾਂ ਹਾਂ ਹਾਂ।
ਹੱਥ ਲਾਉਣੇ ਆ ਉਹ ਵੀ ਚੱਕ ਕੇ ਇੱਧਰ ਉੱਧਰ ਕਰਨਾ।
ਹਾਂਜੀ।
ਇਹ ਸਾਨੂੰ ਸਿਰਫ ਰੱਖਣ ਦਾ ਸ਼ੌਂਕ ਆ ਤੇ ਵੇਖਣ ਦਾ ਸ਼ੌਂਕ ਨਾ ਸਾਨੂੰ ਕੋਈ ਲੜਾਈ ਦਾ ਸ਼ੌਂਕ ਹੈ ਇਹਨਾਂ ਦਾ ਨਾ ਕੋਈ।
ਵੇਖਾਂ ਦਾ। ਅੱਛਾ ਜੀ। ਵਾਹ।
ਸਾਨੂੰ ਨਾ ਅਸੀਂ ਆਂਡਾ ਨਾ ਮਾਸ ਨਾ ਕੁਛ ਵੀ ਸ਼ੁੱਧ ਵੈਸ਼ਨੂੰ ਆ ਬਿਲਕੁਲ ਗੁਰਬਾਣੀ ਨੂੰ ਮੰਨਣ ਵਾਲੇ ਬੰਦੇ ਹਾਂਜੀ ਹਾਂ।
ਕਿਆ ਬਾਤ ਆ। ਠੀਕ ਹੈ ਜੀ ਠੀਕ ਹੈ। ਇਹ ਉਦੋਂ ਇੱਕ ਵ- ਵੱਡੀ ਗੱਲ ਹੋ ਜਾਂਦੀ ਨਹੀਂ ਹਰ ਇੱਕ ਬੰਦਾ ਜਿਹੜਾ ਸ਼ੌਕੀਨ ਹੋਵੇ ਖਾਣ ਪੀਣ ਦਾ ਉਹੀ ਇਹੋ ਜਿਹੇ ਮੁਰਗਿਆਂ ਦਾ ਕੰਮ ਕਰਦਾ ਹੈ ਹਨਾ ਰੱਖਦਾ।
ਹਾਂ। ਹਾਂ ਨਾ ਅਸੀਂ ਮੁਰਗੇ ਵੀ ਉਹ ਰੱਖੇ ਆ ਜਿਨ੍ਹਾਂ ਨੂੰ ਕੋਈ ਵੱਢਣ ਵਾਲਾ ਵੀ ਨਾ ਲੈ ਕੇ ਜਾਵੇ ਕਿਉਂਕਿ ਇਹਨੂੰ ਰੱਖਣ ਵਾਲੇ ਹੀ ਲੈ ਕੇ ਜਾਂਦੇ ਆ।
ਲੈ ਕੇ ਨਾ ਜਾਵੇ ਹਾਂ। ਠੀਕ ਹੈ।
ਹਾਂਜੀ।
ਤੇ ਹੁਣ ਆਪਣੇ ਪੁੱਤ ਨਾਲ ਵੀ ਗੱਲ ਕਰਦੇ ਆ ਕੀ ਨਾਮ ਪੁੱਤ ਤੇਰਾ?
ਰੂਮਿਤ ਕੌਰ।
ਠੀਕ ਆ। ਆ ਆ ਬਿੱਲੀਆਂ ਇੰਨੀਆਂ ਸੋਹਣੀਆਂ ਕਿੱਥੋਂ ਲੈ ਕੇ ਆਇਆ ਪੁੱਤ?
ਇਹ ਦਾਦੂ ਹੋਰੇ ਲੈ ਕੇ ਆਏ ਸੀਗੇ।
ਅੱਛਾ ਇਹ ਹੁਣ ਬਾਹਲਾ ਬਾਹਲਾ ਪਿਆਰ ਆਉਂਦਾ ਇਹਨਾਂ ਦਾ। ਤੇ ਤੂੰ ਸੱਪ ਤੂੰ ਵੀ ਫੜ ਲੈਣਾ ਵਾ?
ਕਦੇ ਕਦੇ
ਕਦੇ ਕਦੇ ਫੜ ਲੈਣਾ ਵਾ? ਡਰ ਨਹੀਂ ਲੱਗਦਾ? ਸੱਚੀ? ਠੀਕ ਆ। ਹੋਰ ਕਿਹੜੇ ਕਿਹੜੇ ਨਾਲ ਕੀ ਅਹ, ਉਹ ਕਬੂਤਰਾਂ ਨਾਲ ਖੇਡਦਾ ਹੁੰਦਾ ਕਿ ਕਿਹਦੇ ਨਾਲ? ਕਿ ਬਿੱਲੀਆਂ ਨਾਲ ਹੀ ਇਕੱਲਾ?
ਸਾਰਿਆਂ ਨਾਲ ਖੇਡਦਾ।
ਸਾਰੇ ਪਿਆਰ ਕਰਦੇ ਪੂਰਾ ਤੈਨੂੰ?
ਹਾਂਜੀ।
ਅੱਛਾ ਠੀਕ ਆ। ਤੇ ਹੋਰ ਹੁਣ ਕਿਹੜਾ ਪੰਛੀ ਲਿਆਉਣਾ ਵਾ?
ਹੁਣ ਇੱਕ ਕੁੱਕਰ ਲਿਆਉਣਾ ਏਦਾਂ ਹੁੰਦਾ ਹੈਗਾ।
ਉਹ ਠੀਕ ਆ ਦੂਜਾ ਟਰਕੀ।
ਨਹੀਂ ਬ੍ਰਹਮਾ।
ਬ੍ਰਹਮਾ? ਠੀਕ ਆ ਬ੍ਰਹਮਾ ਲਿਆਉਣਾ ਵਾਈਟ ਵਾਈਟ ਕਲਰ ਦਾ ਸਹੀ ਆ ਸਹੀ ਆ। ਚੱਲ ਠੀਕ ਆ ਉਹ ਵੀ ਦਵਾ ਦਿੰਨੇ ਆ ਤੈਨੂੰ ਠੀਕ ਆ? ਚੱਲ ਅੱਜ ਅੱਜ ਹੀ ਤੈਨੂੰ ਮੈਂ ਲੈ ਕੇ ਚੱਲਦਾ ਤੈਨੂੰ ਚੰਗਾ ਇੱਕ ਪਿੰਡ ਉੱਥੋਂ ਦਵਾ ਲਿਆਉਣਾ। ਲੈਣਾ ਵਾ? ਹੈ? ਚੱਕ ਲਿਆਏਂਗਾ?
ਠੀਕ ਆ। ਵੀ ਇਹ ਸ਼ੌਂਕ ਹੁੰਦਾ ਬੱਚਿਆਂ ਨੂੰ ਸੱਪ ਵੀ ਕਹਿੰਦੀ ਮੈਂ ਕਦੇ ਕਦੇ ਫੜ ਲੈਨੀ ਆ ਵੀ ਡਰਦੀ ਉਹ ਤੋਂ ਨਹੀਂ।
ਹਾਂ, ਫੜ ਲੈਂਦੇ ਜੀ, ਬੜੇ ਬੇਪਰਵਾਹ।
ਕਿਸੇ ਕਿਸੇ ਚੀਜ਼ ਤੋਂ ਨਹੀਂ ਡਰਦਾ ਫਿਰ ਤਾਂ ਹਨਾ?
ਨਾ।
ਠੀਕ ਹੈ ਤੇ ਕੁੱਤਾ ਰੱਖਿਆ ਕੋਈ ਕਿ ਨਹੀਂ?
ਹਾਂਜੀ ਰੱਖਿਆ।
ਕਿਹੜਾ?
ਇਹ ਸ਼ੈਡੋ ਇੱਕ ਜਰਮਨ ਸ਼ਿਫਟ ਹੈ।
ਦੋ ਰੱਖੇ ਆ।
ਨਹੀਂ ਪਹਿਲਾਂ ਦੋ ਹੁੰਦੇ ਸੀ ਹੁਣ ਇੱਕ ਵੇਚਤਾ।
ਓਕੇ ਲੈ। ਬਾਹਲਾ ਸ਼ੌਂਕ ਹੈ ਇਹ ਇਹ ਤਾਂ ਜਾਣੀ ਕਿ ਜਦੋਂ ਵੱਡੀ ਹੋ ਗਈ ਇਹ ਤਾਂ ਰਹੂ ਇਸ ਕੰਮ 'ਚ ਹਨਾ?
ਹਾਂਜੀ ਇਹ ਕੁਛ ਮਜਬੂਰ ਹਾਂਜੀ ਬਾਈ ਇਹ ਸੁਖਦੀਪ ਬਾਈ ਇਉਂ ਸੀਗਾ ਵੀ ਵੈਸੇ ਤਾਂ ਬੱਚੇ ਸ਼ੁਰੂ ਤੋਂ ਹੀ ਸਿਆਣੇ ਆ ਕਿਉਂਕਿ ਜਿਹੋ ਜਿਹੇ ਮਾਹੌਲ ਦੇ ਵਿੱਚ ਆਪਾਂ ਬੱਚਿਆਂ ਨੂੰ ਪਾਲਦੇ ਆ ਬੱਚਾ ਉਵੇਂ ਹੀ ਹੁੰਦਾ ਹਨਾ।
ਇਹ- ਇਹਨੂੰ ਨੌਲੇਜ ਹੀ ਬਹੁਤ ਹੋ ਜਾਣੀ ਹੈ ਬਾਈ। ਹਾਂ। ਹਾਂ। ਹਾਂਜੀ। ਹਾਂ।
ਤੇ ਥੋੜਾ ਜਿਹਾ ਫੋਨ ਦੇ ਆਦੀ ਸੀਗੇ ਪਹਿਲਾਂ ਪਰ ਉਹਦੇ ਵਿੱਚ ਕੀ ਹੁੰਦਾ ਵੀ ਥੋੜਾ ਜਿਹਾ ਮਾਂ ਪਿਓ ਦਾ ਕਸੂਰ ਹੁੰਦਾ ਇਸ ਚੀਜ਼ ਦੇ ਵਿੱਚ ਵੀ ਜਦੋਂ ਆਪਾਂ ਬੱਚਾ ਫੋਨ ਦੇਖਦਾ ਕਿਉਂਕਿ ਆਪਾਂ ਜੇ ਬੱਚੇ ਨੂੰ ਮਾਹੌਲ ਹੀ ਉਦਾਂ ਦਾ ਦਈਏ ਤਾਂ ਬੱਚੇ ਦੀ ਮਜਬੂਰੀ ਆ ਫੋਨ ਵੇਖੇ ਹੀ ਨਾ।
ਹਾਂ। ਹਾਂ। ਹਾਂ।
ਬਿਲਕੁਲ।
ਟੌਫੀ ਲੇਜ਼ ਕੁਛ ਨਹੀਂ ਖਾਂਦੇ।
ਤੇ ਟੌਫੀ ਲੇਜ ਕੁਛ ਨਹੀਂ ਖਾਂਦੇ ਇਹ।
ਅੱਛਾ ਜੀ।
ਹਾਂਜੀ ਤੇ ਉਹ ਤੋਂ ਬਾਅਦ ਇਹ ਸੀਗਾ ਵੀ ਇਹਨਾਂ ਨੂੰ ਇਹਨਾਂ ਨੇ ਵੇਖਿਆ ਸੀ YouTube ਤੇ ਇਹ ਕਹਿੰਦੇ ਵੀ ਸਾਨੂੰ ਇਹ ਲੈ ਕੇ ਦਿਓ ਪਰਸੀਅਨ ਕੈਟ।
ਹਾਂ। ਹਾਂ।
ਤੇ ਆਪਾਂ ਫਿਰ ਇਹਨਾਂ ਨੂੰ ਆਖਿਆ ਵੀ ਇੱਕ ਸ਼ਰਤ ਆ ਵੀ ਪਰਸੀਅਨ ਕੈਟ ਲੈ ਦਿਆਂਗੇ ਪਰ ਫੋਨ ਨਹੀਂ ਵੇਖਣਾਗਾ ਵੀ ਤੁਸੀਂ ਆਪਦਾ ਪੱਕਾ ਇਰਾਦਾ ਬਣਾ ਲਓ।
ਹਾਂ। ਠੀਕ ਆ। ਠੀਕ। ਹੁਣ ਤੂੰ ਫੋਨ ਜਮਾਂ ਨਹੀਂ ਦੇਖਦੀ?
ਨਾ।
ਬਿਲਕੁਲ ਵੀ।
ਨਹੀਂ ਥੋੜਾ ਥੋੜਾ ਹੀ ਦੇਖਦੇ ਹਾਂ ਸਕੂਲੋਂ ਆ ਕੇ।
ਆ ਕਿਤੇ ਕੰਮ ਦਾ ਕੰਮ ਦੀ ਚੀਜ਼ ਕੋਈ ਦੇਖਣੀ ਹੈ ਤਾਂ ਹਨਾ?
ਹਾਂਜੀ।
ਨਹੀਂ ਸਹੀ ਆ
ਪੜ੍ਹਾਈ ਵਗੈਰਾ
ਵੈਸੇ ਡਰਾਇੰਗ ਦਾ ਬਹੁਤ ਜ਼ਿਆਦਾ ਸ਼ੌਂਕ ਆ ਤੇ ਪੜ੍ਹਾਈ ਦਾ ਬਹੁਤ ਸ਼ੌਂਕ ਆ।
ਵੈਰੀ ਗੁੱਡ ਅੱਛਾ।
ਬਸ ਜਦੋਂ ਸਕੂਲੋਂ ਆ ਗਏ ਫਤਿਹ ਗਲੋਬਲ ਸਕੂਲ ਚ ਪੜ੍ਹਦੇ ਆ ਔਲਖ ਤੇ ਉਸ ਤੋਂ ਬਾਅਦ ਇਹਨਾਂ ਨੇ ਜਿੰਨਾ ਪੜ੍ਹਾਈ ਕਰਨੀ ਆ ਆਪਦੀ ਕਰਕੇ ਘੰਟਾ ਦੋ ਘੰਟੇ ਜਾਂ ਅੱਧਾ ਘੰਟਾ ਜਿੰਨਾ ਟਾਈਮ ਬਚਦਾ ਉਹ ਪੰਛੀਆਂ ਦੇ ਵਿੱਚ।
ਠੀਕ ਆ ਬਾਈ ਠੀਕ। ਹਾਂ। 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 ਪੰਛੀ। ਫਿਰ ਤੇਰੇ ਜਿਹੜੇ ਫਰੈਂਡ ਆ ਜਿਹੜੇ ਸਕੂਲ ਚ ਉਹਨਾਂ ਨੂੰ ਤਾਂ ਦੱਸਦੀ ਹੋਏਂਗੀ ਮੇਰੇ ਕੋਲ ਆ ਬਿੱਲੀਆਂ ਵੀ ਆ ਪੰਛੀ ਇੰਨੇ ਆ, ਫਿਰ ਉਹ ਕਹਿੰਦੇ ਨਹੀਂ ਵੀ ਅਸੀਂ ਦੇਖਣ ਆਉਣਾ ਵਾ?
ਹਾਂਜੀ।
ਕਹਿੰਦੇ ਹੁੰਦੇ ਆ।
ਆਉਂਦੇ ਹੁੰਦੇ ਆ ਫਿਰ ਕਿ ਦੇਖਣ ਕੋਈ ਕਿ ਨਹੀਂ ਆਇਆ ਨਹੀਂ ਹਜੇ?
ਨਹੀਂ ਜੈਸਮੀਨ ਦੀਦੀ ਆਉਂਦੇ ਹੁੰਦੇ ਆ ਇਕੱਲੇ।
ਆਉਂਦੀ ਆ ਅੱਛਾ ਠੀਕ ਆ ਠੀਕ ਆ। ਆਹ ਤਾਂ ਬਿੱਲੀ ਬਾਹਲੀ ਪਿਆਰੀ ਆ ਤੇਰੀ ਹਨਾ?
ਇਹ ਫੀਡ ਖਾਂਦੇ ਆ ਬਾਈ ਸੁਖਦੀਪ ਇਹ ਨਾ ਦੁੱਧ ਪੀਂਦੇ ਆ ਨਾ ਰੋਟੀ ਕੁਛ।
ਅੱਛਾ ਜੀ। ਠੀਕ ਆ ਠੀਕ ਕੱਲੀ ਕੱਲੀ ਫੀਡ ਤੇ।
ਹਾਂਜੀ ਫੀਡ ਪਰ ਹਾਂ ਇਕੱਠੀ ਲਿਆਉਣੇ ਹੁੰਦੇ ਆ ਉਹ 7 ਕਿਲੋ ਦੀ ਪੈਕਿੰਗ ਆਉਂਦੀ ਹੈ 2100 ਦੀ ਉਹ ਤੇ 300 ਨੂੰ ਪੈਂਦੀ ਤਕਰੀਬਨ 1500 ਰੁਪਇਆ ਖਰਚਾ ਹੈਗਾ ਇਹਨਾਂ ਦਾ ਮਹੀਨੇ ਦਾ।
ਹੂੰ। ਅੱਛਾ ਜੀ। ਹਾਂ ਆਹ ਕਿਵੇਂ ਚੁੰਬੜੀ ਪਈ ਆ ਨਾਲ ਪੂਰੀ ਹਨਾ?
ਅ, ਹਾਂ ਇਹ ਫਿਰ ਜ਼ਿਆਦਾਤਰ ਖੁੱਲ੍ਹੇ ਹੀ ਰਹਿੰਦੇ ਆ ਬਈ ਇਹ। ਇਹ ਪੰਛੀਆਂ 'ਚ ਹੀ ਰਹਿੰਦੇ ਆ ਆਮ ਦੂਜੇ ਪੰਛੀਆਂ ਦੇ ਨਾਲ ਆਈਂ ਛੱਡ ਦਿੰਦੇ ਇਹਨਾਂ ਨੂੰ ਅਸੀਂ ਹਾਂਜੀ।
ਹਾਂ। ਅੱਛਾ ਅੱਛਾ ਐਂ ਛੱਡ ਦਿੰਦੇ ਆ ਠੀਕ।
ਫਿਰ ਇਹ ਸ਼ੁਰੂ ਤੋਂ ਇਸੇ ਮਾਹੌਲ ਦੇ ਵਿੱਚ ਹੀ ਪਾਲੇ ਹੋਏ ਆ ਇਹ। ਇਹ
ਸਹੀ ਆ ਸਹੀ।
ਨਾਲ ਨਾਲ ਖਾਈ ਜਾਂਦੇ ਆ।
ਤਕਰੀਬਨ ਹੋ ਗਏ 9 ਮਹੀਨਿਆਂ ਦੇ।
ਬਿਲਕੁਲ ਨਹੀਂ ਬਹੁਤ ਸੋਹਣਾ ਵਧੀਆ ਗੱਲ ਆ ਇਹ ਆਹ ਚੀਜ਼ ਜਿਹੜੀ ਆ ਨਾ ਆਹ ਚੀਜ਼ ਹਰ ਇੱਕ ਬੰਦੇ ਨੂੰ ਸਿੱਖਣੀ ਚਾਹੀਦੀ ਹੈ ਆਪਦੇ ਬੱਚਿਆਂ ਨੂੰ ਕਿੱਧਰ ਲਾਉਣਾ ਵਾ। ਤੇ ਇਹ ਇਹ ਸਾਡੀ ਕੁੜੀ ਨਾ ਜਦੋਂ ਵੱਡੀ ਹੋ ਗਈ ਥੋੜੀ ਜੀ ਇਹਨੂੰ ਨੌਲੇਜ ਇੰਨੀ ਹੋ ਜਾਣੀ ਇਹਨੇ ਘਰੇ ਬੈਠੀ ਨੇ ਡੀ ਕਰ ਲੈਣੀ ਹੈ ਪੂਰੇ ਪੰਛੀਆਂ ਦੇ ਜਾਨਵਰਾਂ ਦੇ। ਇਹਨੂੰ ਹਰ ਇੱਕ ਚੀਜ਼ ਦਾ ਅੱਜ ਪਤਾ ਲੱਗਣ ਲੱਗ ਗਿਆ ਵੀ ਕਿਹੜੀ ਚੀਜ਼ ਕਿਹੜੀ ਬਰੀਡ ਆ ਕਿਹੋ ਜਿਹੀ ਹੈਗੀ ਆ ਕਿਵੇਂ ਉਹਨੂੰ ਰੱਖਣਾ ਵਾ। ਤੇ ਜਦੋਂ ਹੋ ਗਈ ਇਹ ਵੱਡੀ ਤੇ ਉਦੋਂ ਇਹ ਇਸ ਕੰਮ 'ਚ ਬਾਈ ਬਹੁਤ ਅੱਗੇ ਜਾਊਗੀ ਇਹ।
ਹਾਂ ਬਾਈ ਇਹ ਤਾਂ ਹੁੰਦਾ ਹੀ ਹੈ ਕਿ ਬੱਚਿਆਂ ਦਾ ਜਿੱਥੇ ਇੰਟਰਸਟ ਬਣਦਾ।
ਹਾਂ ਕਿਉਂਕਿ ਬੱਚੇ ਦਾ ਇੰਟਰਸਟ ਬਣ ਜਾਂਦਾ ਨਾ ਬਚਪਨ ਤੋਂ ਜਿਹੜਾ ਇੰਟਰਸਟ ਬਣ ਗਿਆ ਉਹ ਫਿਰ ਉਹ ਦ- ਜਾਂਦਾ ਨਹੀਂ ਦਿਮਾਗ 'ਚੋਂ।
ਹਾਂਜੀ ਹਾਂਜੀ। ਕੀ ਵੇਖਦੇ ਸੀ ਨਾ ਜਦੋਂ ਮਹੀਨੇ ਵਾਲੀ ਮੀਟਿੰਗ ਹੁੰਦੀ ਹੈ ਬੱਚਿਆਂ ਦੀ ਸਾਰੇ ਮਾਪੇ ਹੀ ਜਾਂਦੇ ਆ।
ਹਾਂਜੀ ਹਾਂਜੀ।
ਉੱਥੇ ਤੁਸੀਂ ਵੇਖਿਓ ਜੇ ਵੀ 90% ਮਾਪੇ ਇਹੋ ਜਿਹੇ ਹੁੰਦੇ ਆ ਜਿਹੜੇ ਕਹਿੰਦੇ ਸਾਡਾ ਬੱਚਾ ਫੋਨ ਨਹੀਂ ਛੱਡਦਾ ਗਾ।
ਹਾਂ।
ਪਰ ਥੋੜ੍ਹੀ ਜਿਹੀ ਇਸ ਚੀਜ਼ ਤੇ ਸਾਨੂੰ ਵੀ ਸਟੱਡੀ ਕਰਨੀ ਚਾਹੀਦੀ ਮਾਪਿਆਂ ਨੂੰ ਵੀ ਵੀ ਛੱਡਦਾ ਕਿਉਂ ਨਹੀਂਗਾ ਕਿਉਂਕਿ ਬੱਚਿਆਂ ਦਾ ਇਹ ਨਹੀਂ ਹੁੰਦਾ ਵੀ ਆਪਾਂ ਬੱਚਿਆਂ ਨੂੰ ਜਨਮ ਦਿੱਤਾ ਤੇ ਉਦੋਂ ਬਾਅਦ ਜ਼ਿੰਮੇਵਾਰੀ ਖਤਮ ਆ।
ਬਿਲਕੁਲ ਕਿਉਂ ਨਹੀਂ ਛੱਡਦਾ? ਹਾਂ।
ਉਦੋਂ ਬਾਅਦ ਵੀ ਜ਼ਿੰਮੇਵਾਰੀਆਂ ਆਉਂਦੀਆਂ ਵੀ ਬੱਚਾ ਫੋਨ ਕਿਉਂ ਕਿਉਂਕਿ ਅਸੀਂ ਖੁਦ ਜ਼ਿਆਦਾ ਬਹਿਣੇ ਬੱਚੇ ਦੇ ਕੋਲੇ ਬੈਠ ਕੇ।
ਹਾਂਜੀ ਹਾਂਜੀ ਹਾਂਜੀ।
ਆਹ ਕੋਈ ਜਿਹੜੇ ਪੰਛੀ ਕੋਈ ਬਹੁਤ ਹੀ ਜ਼ਿਆਦਾ ਕੀਮਤ ਨਹੀਂ ਹੈਗੀ ਇਹਨਾਂ ਦੀ ਕੋਈ ਚੰਗੀ ਕੁਆਲਿਟੀ ਦੀ ਲੈਣੀ ਤਕਰੀਬਨ 20 ਤੋਂ 25 ਹਜ਼ਾਰ ਦੇ ਵਿੱਚ ਜੋੜਾ ਮਿਲ ਜਾਂਦਾ ਇਹਦਾ।
ਹੂੰ। ਬਿਲਕੁਲ।
ਤੇ ਆਪਣੇ ਬੱਚਿਆਂ ਨਾਲੋਂ ਕੀਮਤੀ ਤਾਂ ਨਹੀਂ ਨਾ ਇਹ, ਕਿਉਂਕਿ ਤੁਸੀਂ ਵੇਖੋ ਛੋਟੇ ਛੋਟੇ ਬੱਚਿਆਂ ਦੇ ਐਨਕਾਂ ਲੱਗੀ ਜਾਂਦੀਆਂ ਫੋਨ ਵੇਖਣ ਦੇ ਨਾਲ।
ਕੀਮਤੀ ਨਹੀਂ ਹੈਗਾ ਸਹੀ ਗੱਲ ਹੈ ਜੀ। ਹਾਂ ਹਾਂ ਹਾਂ। ਹਾਂਜੀ।
ਨਾ ਲੇਜ਼ ਨਾ ਟੌਫੀ ਕੁਰਕੁਰੇ ਕੁਛ ਨਹੀਂ ਬਿਲਕੁਲ ਬਾਈਕਾਟ
ਅੱਛਾ ਉਹ ਵੀ ਨਹੀਂ ਖਾਣਾ
ਨਾ
ਨਾ ਕੁਛ ਵੀ ਨਹੀਂ ਨਾ।
ਉਹ ਵੀ ਉਹ ਵੀ ਬੰਦ ਆ ਹੈ ਪੁੱਤ ਕੁਛ ਨਹੀਂ ਖਾਂਦਾ ਫਿਰ ਕੀ ਖਾਣਾ ਹੁੰਦਾ
ਨੋ ਜਿਹੜਾ ਕੁਛ ਮੰਮਾ ਘਰੇ ਬਣਾਉਂਦੇ ਉਹੀ ਖਾਂਦੇ ਆ।
ਅੱਛਾ ਘਰੇ ਕਿਹੜੀ ਕਿਹੜੀ ਚੀਜ਼ ਫਿਰ ਬਣਾਉਣਾ ਹੁੰਦਾ ਵਾ
ਮੰਮਾ ਰਾਈਸ ਬਣਾ ਦਿੰਦੇ ਹੁੰਦੇ ਹੈਗੇ ਸੇਵੀਆਂ ਉਹ ਸਾਰਾ ਕੁਛ।
ਅੱਛਾ ਉਹ ਚੱਲਦਾ ਵਾ ਫਿਰ ਠੀਕ
ਇਹ ਆਂਢ ਗੁਆਂਢ ਦੇ ਬੱਚੇ ਲਿਆ ਕੇ ਫੜਾ ਦਿੰਦੇ ਜਾਂ ਫੜਦੇ ਨਹੀਂ ਜਾਂ ਸਿੱਟ ਦਿੰਦੇ ਹੂੰ।
ਅੱਛਾ ਜੀ ਵਾਹ ਹਾਂ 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 ਠੀਕ ਆ ਵਧੀਆ ਗੱਲ ਆ ਬਹੁਤ ਵਧੀਆ ਗੱਲ ਅੱਛਾ।
ਹਾਂਜੀ ਕਈ ਬੱਚੇ ਆ ਜਾਂਦੇ ਆ ਜਿਵੇਂ ਬਰਥਡੇ ਹੁੰਦਾ ਉਹਨਾਂ ਦਾ ਇਦਾਂ ਦਾ ਪਰ ਨਹੀਂ ਇਹ ਨਹੀਂ ਹਾਂਜੀ। ਉਹ ਪਸ਼ੂਆਂ ਦੇ ਵਿੱਚ ਵੀ ਪੂਰਾ ਸ਼ੌਂਕ ਆ ਸਮਾਂ ਕੱਢ ਕੇ ਜਦੋਂ ਸ਼ਾਮ ਦਾ ਟਾਈਮ ਹੁੰਦਾ ਧਾਰਾਂ ਕੱਢਣ ਦਾ ਉਦੋਂ ਵੀ ਪੂਰਾ ਇੰਟਰਸਟ ਇਹਨਾਂ ਨੂੰ।
ਹਾਂ ਅੱਛਾ ਮੱਝਾਂ ਚ ਵੀ
ਇੱਕ ਮੱਝ ਹੁਣ ਅਸੀਂ ਵੇਚਤੀ ਉਹਦੀ ਵੀਡੀਓ ਆਪਾਂ ਤੁਸੀਂ ਡੇਢ ਸਾਲ ਪਹਿਲਾਂ ਗੱਲ ਕਰਦੇ ਸੀ ਆਉਣਾ ਸੀ ਆਪਾਂ ਉਦੋਂ ਮੰਮੀ ਬਿਮਾਰ ਹੋਣੇ ਕਰਕੇ ਆਇਆ ਨਹੀਂ ਗਿਆ।
ਹਾਂਜੀ ਹਾਂ ਹਾਂ
ਉਹ ਮੱਝ ਇਹਨਾਂ ਨੇ ਇਹੋ ਜਿਹੀ ਗਜਾਈ ਸੀ ਵੀ ਮੈਂ ਧਾਰ ਕੱਢੀ ਜਾਂਦਾ ਸੀ ਤੇ ਇਹ ਉਹਨੂੰ ਆਂਦੇ ਬਹਿ ਜਾ ਤੇ ਉਹ ਉਵੇਂ ਹੀ ਬਹਿ ਗਈ। ਮੈਂ ਧਾਰ ਕੱਢੀ ਜਾਵਾਂ ਤੇ ਉਹ ਸੀਸੀਟੀਵੀ ਕੈਮਰੇ 'ਚ ਹਜੇ ਵੀ ਹੈਗੀ ਫੋਟੋ ਮੈਨੂੰ ਭੱਜ ਕੇ ਪਾਸੇ ਹੋਣਾ ਪਿਆ।
ਅੱਛਾ
ਜਦੋਂ ਆਖਦਾ ਸੀ ਖੜੀ ਹੋ ਜਾ ਨਾਲ ਦੀ ਨਾਲ ਖੜੀ ਹੋ ਜਾਣਾ ਸੀ ਉਹਨੇ।
ਹੈ ਉਹ ਇਹਨਾਂ ਸਿਖਾਦਾ ਸੀ ਉਹਨੂੰ ਹੁਣ ਨਹੀਂ ਹੋਰ ਨੂੰ ਸਿਖਾਇਆ ਕਿਸੇ ਨੂੰ
ਹਾਂਜੀ ਉਦੋਂ ਚੱਲੀ ਜਾਂਦਾ ਹਜੇ ਕੋਰਸ ਦੂਜੀਆਂ ਤੇ।
ਠੀਕ ਆ ਇਹ ਬਹੁਤ ਵਧੀਆ ਯਾਰ
ਹਾਂਜੀ। ਇਹ ਬਿੱਲੀ ਵਰਗੀ ਸਾਡੇ ਕੋਲ ਇੱਕ ਝੋਟੀ ਵੀ ਹੈਗੀ ਆ।
ਅੱਛਾ ਜੀ ਜਮਾ ਵਾਈਟ
ਹਾਂਜੀ। ਹਾਂਜੀ ਜਮਾਂ ਇਹ
ਹੂੰ।
ਕਿਆ ਬਾਤ ਆ ਅੱਛਾ ਅੱਛਾ
ਤੁਹਾਡੇ ਪਿੰਡ ਤੋਂ ਗੁਆਂਢ ਹੀ ਲੈਂਦੀ। ਹਾਂਜੀ।
ਕਾਲਗੀ ਵਾਲਾ ਪਿੰਡ ਤੋਂ ਆ।
ਠੀਕ ਆ ਬਈ ਕਾਲਗੀ ਵਾਲੇ ਤੋਂ ਠੀਕ ਆ ਜੀ ਠੀਕ ਆ ਓਕੇ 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 ਚਲੋ ਵੀ
ਕਾਲੀਏ ਵਾਲਾ। ਹਾਂਜੀ ਹਾਂਜੀ। ਵੀ ਵਾਈਟ ਦਾ ਹੀ ਜ਼ਿਆਦਾ ਸ਼ੌਂਕ। ਹਾਂਜੀ।
ਚਲੋ ਖੇਤ ਆ।
ਆਪਾਂ ਦੇਖਦੇ ਹਾਂ ਉਧਰ ਚੱਲਦੇ ਹਾਂ ਹਨਾ ਪੁੱਤ
ਹਾਂਜੀ ਹਾਂਜੀ।
ਅਸੀਂ ਪੂਰਾ ਪਰਿਵਾਰ ਆ ਜਿਹੜਾ ਅਸੀਂ ਮਤਲਬ ਵੀ ਵੈਸ਼ਨੂੰ ਆ ਹਾਂ ਵਾਹਿਗੁਰੂ ਨੂੰ ਮੰਨਣ ਵਾਲੇ ਆ ਅਸੀਂ ਕੋਈ ਵੀ ਨਹੀਂ ਅਸੀਂ ਇਹ ਨਹੀਂ ਆਖ ਸਕਦੇ ਵੀ ਅਸੀਂ ਆਂਡੇ ਨੂੰ ਹੱਥ ਨਹੀਂ ਲਾਉਂਦੇ ਹੱਥ ਲਾਉਣੇ ਆ ਉਹ ਵੀ ਚੱਕ ਕੇ ਇੱਧਰ ਉੱਧਰ ਕਰਨਾ ਇਹ ਸਾਨੂੰ ਸਿਰਫ ਰੱਖਣ ਦਾ ਸ਼ੌਂਕ ਆ ਤੇ ਵੇਖਣ ਦਾ ਸ਼ੌਂਕ ਨਾ ਸਾਨੂੰ ਕੋਈ ਲੜਾਈ ਦਾ ਸ਼ੌਂਕ ਹੈ ਇਹਨਾਂ ਦਾ ਨਾ ਕੋਈ ਸਾਨੂੰ ਨਾ ਅਸੀਂ ਆਂਡਾ ਨਾ ਮਾਸ ਨਾ ਕੁਛ ਵੀ ਸ਼ੁੱਧ ਵੈਸ਼ਨੂੰ ਆ ਬਿਲਕੁਲ ਗੁਰਬਾਣੀ ਨੂੰ ਮੰਨਣ ਵਾਲੇ।
ਹਾਂਜੀ ਹਾਂਜੀ ਅੱਛਾ ਜੀ ਠੀਕ ਹੈ ਜੀ। ਹਾਂ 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 ਹਾਂਜੀ। ਵੇਖਾਂ ਦਾ ਅੱਛਾ ਜੀ ਵਾਹ ਕਿਆ ਬਾਤ ਆ।